ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਤੁਹਾਡਾ ਸਭ ਦਾ ਸਵਾਗਤ ਆ। ਅੱਜ ਅਸੀਂ ਸਟਾਰਟ ਕਰ ਰਹੇ ਹਾਂ ਸਾਡੀ ਵਿਆਕਰਨ ਦੀ ਅਗਲੀ ਕਲਾਸ, ਜਿਹਦੇ ਵਿੱਚ ਆਪਣਾ ਟੌਪਿਕ ਹੈ ਕਿਰਿਆ। ਲਾਸਟ ਕਲਾਸਾਂ ਦੇ ਵਿੱਚ ਆਪਾਂ ਦੇਖਿਆ ਸੀ ਸ਼ਬਦ ਸ਼੍ਰੇਣੀਆਂ। ਸਾਡੀਆਂ ਟੋਟਲ ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ? ਸਾਡੀਆਂ ਟੋਟਲ ਸ਼ਬਦ ਸ਼੍ਰੇਣੀਆਂ ਹੈਗੀਆਂ ਨੇ ਅੱਠ। ਅੱਠ ਦੇ ਵਿੱਚੋਂ ਇਹ ਤੋਂ ਪਿਛਲੇ ਵਾਲੀ ਕਲਾਸਾਂ 'ਚ ਅਸੀਂ ਦੋ ਸ਼ਬਦ ਸ਼੍ਰੇਣੀਆਂ ਕਰ ਚੁੱਕੇ ਹਾਂ। ਪਹਿਲੀ ਸੀ ਸਾਡੀ ਨਾਮ। ਨਾਮ ਕਿੰਨੇ ਪ੍ਰਕਾਰ ਦਾ? ਪੰਜ। ਤੇ ਪੜਨਾਮ, ਪੜਨਾਮ ਹੈ ਸਾਡਾ ਛੇ। ਅੱਜ ਸਾਡਾ ਟੌਪਿਕ ਹੈ ਕਿਰਿਆ। ਕਿਰਿਆ ਦੀ ਵੰਡ ਚਾਰ ਤਰੀਕੇ ਨਾਲ ਕੀਤੀ ਜਾਂਦੀ ਆ, ਆਪਾਂ ਦੇਖਾਂਗੇ ਅੱਜ ਦੀ ਕਲਾਸ 'ਚ। ਵਾਕ ਦੀ ਸਾਡੀ ਜਿਹੜੀ ਪੰਜਾਬੀ ਦੀ ਵਾਕ ਬਣਤਰ ਆ, ਪੰਜਾਬ ਦੀ ਪੰਜਾਬੀ ਦੀ ਵਾਕ ਬਣਤਰ ਦੇ ਵਿੱਚ ਸਭ ਤੋਂ ਸਟਾਰਟਿੰਗ ਦੇ ਵਿੱਚ ਆਉਂਦਾ ਸਾਡੇ ਕਰਤਾ, ਫਿਰ ਸਾਡਾ ਆਉਂਦਾ ਕਰਮ ਤੇ ਲਾਸਟ ਤੇ ਸਾਡੀ ਆਉਂਦੀ ਹੈ ਕਿਰਿਆ। ਓਕੇ, English ਦੀ ਵੈਸੇ ਵਾਕ ਬਣਤਰ ਇਹੀ ਹੈ ਦਾ, ਉਹਨਾਂ ਤੇ ਜਿਹੜੀ ਵਰਬ ਆ ਉਹ ਸੈਂਟਰ 'ਚ ਆਉਂਦੀ ਆ, ਬਟ ਸਾਡੀ ਜਿਹੜੀ ਕਿਰਿਆ ਕਿਰਿਆ ਸਾਡੀ ਬਿਲਕੁਲ ਲਾਸਟ 'ਚ ਆਉਂਦੀ ਆ। ਕਿਹੜਾ ਸ਼ਬਦ ਕਿਰਿਆ ਹੁੰਦਾ, ਕਿਹੜਾ ਸ਼ਬਦ ਕਿਰਿਆ ਨਹੀਂ, ਇਹ ਆਪਾਂ ਦੇਖਦੇ ਹਾਂ। ਕਿਰਿਆ ਕਿਰਿਆ ਦੀ ਪਰਿਭਾਸ਼ਾ ਕਿਸੇ ਵੀ ਕੰਮ ਦੇ ਹੋਣ ਬਾਰੇ, ਉਸਦੇ ਵਾਪਰਨ ਬਾਰੇ, ਉਸ ਦੇ ਕੀਤੇ ਜਾਣ ਬਾਰੇ ਵਿਆਕਰਨ ਦੇ ਵਿਆਕਰਨ ਵਿੱਚ ਉਹਨਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਕਿਰਿਆ ਇੱਕ ਸ਼ਬਦੀ ਵੀ ਹੋ ਸਕਦੀ ਆ, ਇੱਕ ਤੋਂ ਵੱਧ ਸ਼ਬਦੀ ਵੀ ਹੋ ਸਕਦੀ ਆ। ਪੜ੍ਹ ਰਿਹਾ ਹੈ, ਪੜ੍ਹ ਰਿਹਾ ਹੈ, ਗਾ ਰਿਹਾ ਹੈ, ਖੇਡ ਰਿਹਾ ਹੈ, ਖੇਡਦਾ ਹੈ, ਖੇਡਦੀ ਹੈ। ਕਿ ਕਿਰਿਆ ਕੋਈ ਵੀ ਸ਼ਬਦ ਜਿਹੜਾ ਸਾਨੂੰ ਸਮੇਂ ਦੇ ਨਾਲ ਦੱਸੇ, ਸਮੇਂ ਦਾ ਦੱਸੇ ਨਾਲ ਕਿ ਕਿਰਿਆ ਹੋ ਚੁੱਕੀ ਆ ਜਾਂ ਹੋ ਰਹੀ ਆ ਜਾਂ ਹੋਵੇਗੀ, ਉਹਨੂੰ ਆਪਾਂ ਕਵਾਂਗੇ ਕਿਰਿਆ। ਕਿਰਿਆ ਬਣਦੀ ਕਿਤੋਂ ਆ? ਕਿਰਿਆ ਬਣਦੀ ਆ ਧਾਤੂ ਤੋਂ। ਧਾਤੂ ਤੇ ਕਿਰਿਆ ਦੇ ਵਿੱਚ ਫਰਕ ਆ। ਧਾਤੂ ਸਾਨੂੰ ਸਮਾਂ ਨਹੀਂ ਦੱਸਦਾ। ਜਿਵੇਂ ਆਪਣਾ ਹੈਗਾ ਗਾ, ਕੱਲਾ ਗਾ, ਗਾ ਇੱਕ ਧਾਤੂ ਆ। ਗਾਉਂਦੀ ਸੀ, ਗਾਉਂਦੀ ਹੋਵੇਗੀ, ਗਾ ਰਹੀ ਸੀ, ਇਹ ਕੀ ਬਣ ਜੂ ਪੁੱਤ? ਇਹ ਬਣ ਜੂ ਕਿਰਿਆ, ਕਿਉਂਕਿ ਸਮੇਂ ਦੇ ਨਾਲ ਸਾਨੂੰ ਜਿੱਥੇ ਪਤਾ ਲੱਗੇ ਕਿ ਕਿਰਿਆ ਹੋ ਚੁੱਕੀ ਆ ਜਾਂ ਹੋ ਰਹੀ ਆ ਜਾਂ ਹੋਵੇਗੀ, ਤਾਂ ਉਸ ਸ਼ਬਦ ਨੂੰ ਆਪਾਂ ਕਵਾਂਗੇ ਕਿਰਿਆ। ਓਕੇ, ਇਹ ਰਿਹਾ ਸਾਡਾ ਧਾਤੂ। ਧਾਤੂ ਤੋਂ ਹੀ ਕਿਰਿਆ ਬਣਦੀ ਆ, ਧਾਤੂ ਤੋਂ ਹੀ ਕਿਰਿਆ ਬਣਦੀ ਆ। ਓਕੇ, ਕਿਰਿਆ ਕਿੱਥੋਂ ਬਣਦੀ ਆ? ਧਾਤੂ ਤੋਂ ਬਣਦੀ ਆ। ਤੁਹਾਨੂੰ ਮਤਲਬ ਅੱਗੇ ਪੀ ਵਾਈ ਕਿਊ ਆ, ਉਹ ਤੁਹਾਨੂੰ ਚਾਰ ਦੇਣਗੇ, ਉਹਦੇ ਵਿੱਚ ਦੱਸਣਗੇ ਕਿ ਪੁੱਛਣਗੇ ਕਿ ਇਹਦੇ ਵਿੱਚ ਕਿਰਿਆ ਕਿਹੜੀ ਆ, ਇਹਦੇ ਵਿੱਚ ਕਿਰਿਆ ਕਿਹੜੀ ਆ। ਕਿਰਿਆ ਉਹੀ ਸ਼ਬਦ ਨੂੰ ਆਖਾਂਗੇ ਪੁੱਤ ਜਿੱਥੇ ਸਮੇਂ ਦੇ ਨਾਲ ਸਾਨੂੰ ਕਿਸੇ ਕੰਮ ਦੇ ਹੋਣ ਦਾ ਪਤਾ ਲੱਗੇ। ਧਾਤੂ ਮੂਲ ਸ਼ਬਦ ਨੂੰ ਕਿਹਾ ਜਾਂਦਾ ਹੈ। ਧਾਤੂ ਉਹ ਮੂਲ ਸ਼ਬਦ ਹੁੰਦੇ ਹਨ ਜਿਨ੍ਹਾਂ ਤੋਂ ਹਰ ਪ੍ਰਕਾਰ ਦੀਆਂ ਕਿਰਿਆਵਾਂ ਬਣਦੀਆਂ ਹਨ। ਜਿਵੇਂ ਖੇਡ, ਖੇਡ ਇੱਕ ਧਾਤੂ ਆ, ਕਿਰਿਆ ਨਹੀਂ, ਕਿਉਂਕਿ ਖੇਡ ਤੋਂ ਆਪਾਂ ਨੂੰ ਨਹੀਂ ਪਤਾ ਨਾ ਖੇਡਦਾ ਸੀ ਜਾਂ ਖੇਡੇਗਾ। ਓਕੇ, ਤਾਂ ਖੇਡ ਇੱਕ ਧਾਤੂ ਆ, ਬਟ ਜੇ ਆਪਾਂ ਕਹਿ ਦਈਏ ਖੇਡਦਾ, ਹੈ, ਤਾਂ ਇਹ ਕੀ ਹੈ ਪੁੱਤ? ਇੱਕ ਕਿਰਿਆ। ਕਰ, ਕਰ ਕੀ ਹੈ? ਇੱਕ ਧਾਤੂ। ਕਰਦੀ ਸੀ, ਕਰਦੀ ਸੀ, ਖਾਂਦੀ ਸੀ, ਲਿਖਦੀ ਸੀ। ਓਕੇ, ਇਹ ਸਾਰੇ ਧਾਤੂ ਤੋਂ ਕਿਰਿਆਵਾਂ ਬਣਦੀਆਂ ਨੇ। ਹੁਣ ਆਪਾਂ ਪਿੱਛੇ ਦੇਖਿਆ ਪੰਜਾਬੀ ਦੀ ਵਾਕ ਬਣਤਰ, ਇਹ ਬਹੁਤ ਵਾਰ ਆਇਆ ਹੋਇਆ। ਪੰਜਾਬੀ ਦੀ ਵਾਕ ਬਣਤਰ ਕਿੱਦਾਂ? ਪਹਿਲਾਂ ਸਟਾਰਟਿੰਗ 'ਚ ਹੁੰਦਾ ਸਾਡਾ ਕਰਤਾ, ਫਿਰ ਕਰਮ, ਫਿਰ ਕਿਰਿਆ। ਕਰਤਾ ਪੁੱਤ ਜੋ ਕੰਮ ਕਰਨ ਵਾਲਾ ਹੁੰਦਾ ਹੈ, ਜੋ ਕੰਮ ਕਰਨ ਵਾਲਾ ਹੁੰਦਾ ਹੈ ਉਹ ਹੁੰਦਾ ਪੁੱਤ ਸਾਡਾ ਕਰਤਾ। ਕਰਮ ਜਿਸ ਉੱਪਰ ਕਿਰਿਆ ਹੋ ਰਹੀ ਹੁੰਦੀ ਹੈ, ਜਿਸ ਉੱਪਰ ਕਿਰਿਆ ਹੋ ਰਹੀ ਹੁੰਦੀ ਹੈ। ਕਰਤਾ ਕਿਰਿਆ ਕਰਦਾ ਤੇ ਕਿਰਿਆ ਜਿਸ ਉੱਪਰ ਹੋ ਰਹੀ ਹੁੰਦੀ ਹੈ ਉਹ ਹੁੰਦਾ ਪੁੱਤ ਸਾਡਾ ਕਰਮ। ਕਰਤਾ ਕਿਸੇ ਵੀ ਵਾਕ, ਕਿਸੇ ਵੀ ਵਾਕ ਸਭ ਤੋਂ ਵੱਡੀ ਤੋਂ ਵੱਡੀ ਇਕਾਈ ਸਾਡੀ ਵਾਕ ਆ ਨਾ, ਆਪਾਂ ਵੇਖਿਆ ਸੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਜਿਹਦਾ ਕੋਈ ਮੀਨਿੰਗ ਨਹੀਂ ਹੈ ਉਹ ਸਾਡੀ ਹੈਗੀ ਧੁਨੀ। ਛੋਟੀ ਤੋਂ ਛੋਟੀ ਇਕਾਈ ਜਿਹਦਾ ਕੋਈ ਮੀਨਿੰਗ ਹੈਗਾ ਉਹ ਹੈਗੀ ਪੁੱਤ ਸਾਡੀ ਸ਼ਬਦ। ਵੱਡੀ ਤੋਂ ਵੱਡੀ ਇਕਾਈ, ਵੱਡੀ ਤੋਂ ਵੱਡੀ ਇਕਾਈ ਸਾਡੀ ਹੈਗੀ ਹੈ ਪੁੱਤ ਵਾਕ। ਕਿਸੇ ਵੀ ਵਾਕ ਵਿੱਚ ਕੰਮ ਕਰਨ ਵਾਲੇ ਨੂੰ ਕਰਤਾ ਕਿਹਾ ਜਾਂਦਾ ਹੈ, ਜੋ ਕੰਮ ਕਰਦਾ ਹੈ। ਦਲੇਰ ਵੀਰ ਪੜ੍ਹ ਰਿਹਾ ਹੈ, ਦਲੇਰ ਵੀਰ, ਦਲੇਰ ਵੀਰ ਇੱਥੇ ਕੀ ਹੈ ਪੁੱਤ? ਕਰਤਾ। ਪੜ੍ਹ ਰਿਹਾ ਹੈ, ਇਹ ਸਾਰਾ ਕੀ ਹੈ ਪੁੱਤ? ਕਿਰਿਆ। ਜੇ ਇਹਦੇ ਵਿੱਚ ਪੁੱਛ ਲੈਣ ਕਿ ਕਰਮ, ਕਰਮ ਦੱਸੋ, ਇਹਦੇ ਵਿੱਚ ਕਰਮ ਨਹੀਂ ਹੈ। ਦਲੇਰ ਵੀਰ ਕੀ ਪੜ੍ਹ ਰਿਹਾ ਆਪਾਂ ਨੂੰ ਨਹੀਂ ਪਤਾ ਨਾ, ਉਹ ਕਿਤਾਬ ਪੜ੍ਹ ਰਿਹਾ, ਅਖਬਾਰ ਪੜ੍ਹ ਰਿਹਾ, ਕੀ ਪੜ੍ਹ ਰਿਹਾ, ਠੀਕ ਆ। ਤਾਂ ਇਹ ਹੋ ਗਿਆ ਪੁੱਤ ਸਾਡਾ ਕਰਤਾ ਤੇ ਇਹ ਸਾਡੀ ਹੋ ਗਈ ਕਿਰਿਆ। ਤਾਂ ਤੁਹਾਨੂੰ ਵਾਕ ਦੇ ਵਿੱਚ ਅੰਡਰਲਾਈਨ ਕਰਕੇ ਦੇ ਦਿੰਦੇ ਹੁੰਦੇ ਨੇ ਕਿ ਇਹਦੇ ਵਿੱਚ ਦੱਸੋ ਇਹ ਜਿਹੜਾ ਦਲੇਰ ਵੀਰ ਆ ਇਹ ਕਰਤਾ ਹੈ ਜਾਂ ਕਰਮ ਆ ਜਾਂ ਕਿਰਿਆ। ਤਾਂ ਇਹ ਕੀ ਹੈ ਪੁੱਤ? ਕਰਤਾ। ਓਕੇ, ਕਰਮ ਵਾਕ ਵਿੱਚ ਕਰਤਾ ਦੁਆਰਾ ਜਿਸ ਉੱਤੇ ਕੰਮ ਕੀਤਾ ਜਾਂਦਾ ਹੈ ਉਸ ਨੂੰ ਕਰਮ ਕਿਹਾ ਜਾਂਦਾ ਹੈ। ਕਰਤਾ ਦੁਆਰਾ ਜਿਸ ਉੱਪਰ ਕੰਮ ਕੀਤਾ ਜਾਂਦਾ ਹੈ। ਦਲੇਰ ਵੀਰ ਕਰਤਾ, ਕਰਮ ਤੇ ਕਿਰਿਆ। ਦਲੇਰ ਵੀਰ ਕਿਤਾਬ ਪੜ੍ਹ ਪੜ੍ਹਦਾ ਹੈ, ਕਿਤਾਬ ਪੜ੍ਹਦਾ ਹੈ, ਤਾਂ ਇਹ ਹੋ ਗਿਆ ਪੁੱਤ ਸਾਡਾ ਕਰਮ। ਓਕੇ, ਹੁਣ ਕਿਰਿਆ ਦੀਆਂ ਦੋ ਕਿਸਮਾਂ ਹਨ, ਕਿਰਿਆ ਦੀਆਂ ਦੋ ਕਿਸਮਾਂ ਹਨ। ਪਹਿਲੀ ਹੈਗੀ ਆ ਆਕਰਮਕ ਕਿਰਿਆ, ਦੂਜੀ ਹੈਗੀ ਆ ਸਕਰਮਕ ਕਿਰਿਆ। ਆਕਰਮਕ ਕਿਰਿਆ, ਕਰਮ ਕੀ ਹੈ ਪੁੱਤ ਸਾਡਾ? ਮੂਲ ਸ਼ਬਦ ਆ ਲੱਗੇ ਇਹਦੇ ਮੂਹਰੇ ਅਗੇਤਰ। ਆਕਰਮਕ ਕਿਰਿਆ ਜਿਹਦੇ ਵਿੱਚ ਕਰਮ ਨਹੀਂ ਹੈ, ਕਰਮ ਨਹੀਂ ਹੁੰਦਾ, ਤੇ ਸਕਰਮਕ ਕਿਰਿਆ ਜਿਹਦੇ ਵਿੱਚ ਕਰਮ ਹੁੰਦਾ ਹੈ, ਸਕਰਮਕ ਕਿਰਿਆ ਜਿਹਦੇ ਵਿੱਚ ਕਰਮ ਹੁੰਦਾ ਹੈ। ਤਾਂ ਹੁਣ ਆਪਾਂ ਪੜ੍ਹਦੇ ਹਾਂ ਅਕਰਮਕ ਕਿਰਿਆ। ਅਕਰਮਕ ਕਿਰਿਆ, ਅਕਰਮਕ ਕਿਰਿਆ ਤੋਂ ਭਾਵ ਹੈ ਕਰਮ ਤੋਂ ਬਿਨਾਂ ਕੋਈ ਵੀ ਕਿਰਿਆ ਜਿਹੜੀ ਕਰਮ ਤੋਂ ਬਿਨਾਂ। ਓਕੇ, ਇਸ ਤਰ੍ਹਾਂ ਕਿਸ ਜਿਸ ਵਾਕ ਵਿੱਚ ਕਿਰਿਆ ਦਾ ਕਰਮ ਨਹੀਂ ਹੁੰਦਾ, ਕੇਵਲ ਕਰਤਾ ਹੀ ਹੁੰਦਾ ਹੈ, ਉਸ ਕਿਰਿਆ ਦਾ ਕਾਰਜ ਉਸਦੇ ਕਰਤਾ ਤੱਕ ਹੀ ਸੀਮਿਤ ਰਹਿੰਦਾ ਹੈ, ਉਸ ਨੂੰ ਅਕਰਮਕ ਕਿਰਿਆ ਆਖਦੇ ਹਨ। ਜਿਵੇਂ ਮੁੰਡਾ ਖੇਡਦਾ ਹੈ, ਕੁੜੀ ਗਾਉਂਦੀ ਹੈ, ਮੁੰਡਾ ਖੇਡਦਾ ਹੈ, ਪਤਾ ਨਹੀਂ ਤਾਂ ਕੀ ਖੇਡਦਾ, ਹਾਕੀ ਖੇਡਦਾ, ਫੁੱਟਬਾਲ ਖੇਡਦਾ, ਕੀ ਖੇਡਦਾ ਨਹੀਂ ਪਤਾ ਨਾ। ਮੁੰਡਾ ਕੀ ਹੈ ਪੁੱਤ ਇੱਥੇ? ਕਰਤਾ, ਤੇ ਇਹ ਸਾਰੀ ਕੀ ਹੈ ਪੁੱਤ? ਕਿਰਿਆ। ਅੱਗੇ ਇਹਦੀ ਵੰਡ ਕਰਾਂਗੇ, ਇਹਦੇ ਵਿੱਚ ਮੂਲ ਕਿਰਿਆ ਕਿਹੜੀ ਹੈ, ਸਹਾਇਕ ਕਿਰਿਆ ਕਿਹੜੀ ਹੈ, ਸੰਚਾਲਕ ਕਿਰਿਆ ਕਿਹੜੀ ਹੈ। ਠੀਕ ਹੈ, ਮੁੰਡਾ ਕਰਤਾ, ਖੇਡਦਾ ਹੈ ਕਿਰਿਆ, ਇਹਦੇ ਵਿੱਚ ਕੀ ਹੈ ਨਹੀਂ ਪੁੱਤ? ਇਹਦਾ ਕਰਮ ਨਹੀਂ ਹੈਗਾ। ਕੁੜੀ ਗਾਉਂਦੀ ਹੈ, ਕੁੜੀ ਕੀ ਗਾਉਂਦੀ ਹੈ? ਗੀਤ ਗਾਉਂਦੀ ਹੈ, ਕੀ ਗਾਉਂਦੀ ਹੈ ਨਹੀਂ ਪਤਾ ਨਾ, ਤਾਂ ਇੱਥੇ ਕੁਝ ਵੀ ਕਰਮ ਨਹੀਂ ਆਇਆ। ਤਾਂ ਕੁੜੀ ਕੀ ਹੈ ਪੁੱਤ? ਕਰਤਾ, ਗਾਉਂਦੀ ਹੈ ਤਾਂ ਕੀ ਹੈ ਪੁੱਤ? ਕਿਰਿਆ। ਵਾਕਾਂ ਵਿੱਚ ਮੁੰਡਾ ਤੇ ਕੁੜੀ ਕਰਤਾ ਹਨ, ਪਰ ਵਾਕ ਵਿੱਚ ਕੋਈ ਵੀ ਕਰਮ ਨਾ ਆਉਣ ਕਰਕੇ ਇਹਨਾਂ ਕਿਰਿਆਵਾਂ ਖੇਡਦਾ ਹੈ ਤੇ ਗਾਉਂਦੀ ਹੈ, ਇਹੀ ਕਿਰਿਆਵਾਂ ਆਈਆਂ, ਜਾਂ ਤਾਂ ਕਰਤਾ ਆ ਜਾਂ ਕਿਰਿਆਵਾਂ ਆਈਆਂ ਨੇ, ਇਹਦੇ ਵਿੱਚ ਕਰਮ ਨਹੀਂ ਆਇਆ, ਤਾਂ ਇਹ ਕੀ ਹੋ ਗਿਆ ਪੁੱਤ? ਅਕਰਮਕ ਕਿਰਿਆ ਹਨ। ਅੱਗੇ ਅਕਰਮਕ ਕਿਰਿਆ ਵਿੱਚ ਕਰਮ ਦੀ ਅਣਹੋਂਦ ਹੁੰਦੀ ਹੈ ਤੇ ਇਸ ਨੂੰ ਅੱਗੇ ਦੋ ਪ੍ਰਕਾਰ, ਇਹਦੇ ਅੱਗੇ ਵੀ ਦੋ ਪ੍ਰਕਾਰ ਦੀ ਵੰਡ ਹੁੰਦੀ ਹੈ। ਪਹਿਲੀ ਹੈਗੀ ਹੈ ਪੂਰਨ ਅਕਰਮਕ ਕਿਰਿਆ ਤੇ ਦੂਜੀ ਹੈਗੀ ਹੈ ਅਪੂਰਨ ਕਰਮ ਕਿਰਿਆ। ਪੂਰਨ ਜਿਹੜੀ ਸਾਨੂੰ ਪੂਰਾ ਅਰਥ ਦੇ ਦੇ, ਇਹਦੇ ਵਿੱਚ ਵੀ ਕਰਮ ਦਾ ਨਹੀਂ ਹੈ, ਬਟ ਕਰਮ ਨਾ ਹੁੰਦੇ ਹੋਏ ਵੀ ਉਹ ਸਾਨੂੰ ਇੱਕ ਪੂਰਾ ਮੀਨਿੰਗ ਦੇ ਰਹੀ ਆ, ਵਾਕ ਤੋਂ ਆਪਾਂ ਨੂੰ ਇੱਕ ਸਮਝ ਆ ਰਹੀ ਆ। ਅਪੂਰਨਕ ਕਰਮ ਇੱਥੇ ਵੀ ਨਹੀਂ ਹੈਗਾ, ਬਟ ਕੋਈ ਮੀਨਿੰਗ ਨਹੀਂ ਨਿਕਲ ਰਿਹਾ ਵਾਕ ਦਾ। ਓਕੇ, ਅਪੂਰਨਕ ਅਕਰਮਕ ਕਿਰਿਆ, ਜਿਹੜੀ ਅਕਰਮਕ ਕਿਰਿਆ ਆਪਣੇ ਕਰਤਾ ਨਾਲ ਰਲ ਕੇ ਪੂਰਾ ਅਤੇ ਮੀਨਿੰਗ ਵਾਲਾ ਸਾਰਥਿਕ ਵਾਕ ਬਣਾਉਂਦੀ ਹੈ, ਉਸ ਨੂੰ ਪੂਰਨ ਅਕਰਮਕ ਕਿਰਿਆ ਆਖਦੇ ਹਨ। ਠੀਕ ਆ, ਕੁੜੀ ਸੌਂ ਗਈ, ਕੁੜੀ ਕੀ ਹੈ ਪੁੱਤ? ਕਰਤਾ, ਸੌਂ ਗਈ ਇਹ ਕੀ ਹੈ? ਪੂਰੀ ਕਿਰਿਆ। ਇਹਦੇ ਵਿੱਚ ਕਰ ਕਰਮ ਨਹੀਂ ਹੈਗਾ, ਕਰਮ ਨਹੀਂ ਹੈਗਾ, ਨਹੀਂ ਹੈ ਕਰਮ, ਬਟ ਵਾਕ ਪੂਰਾ ਫਿਰ ਵੀ। ਕੁੜੀ ਸੌਂ ਗਈ, ਇੱਥੇ ਆਪਾਂ ਹੁਣੇ ਸਵਾਲ ਨਹੀਂ ਪੁੱਛਦੇ ਕੁੜੀ ਕੀ ਸੌਂ ਗਈ, ਇੱਥੇ ਆਪਾਂ ਕੋਈ ਵੀ ਕੁਐਸਚਨ ਨਹੀਂ ਪੁੱਟ ਕਰ ਸਕਦੇ ਨਾ। ਮੀਂਹ ਪੈਂਦਾ ਹੈ, ਵਾਕ ਆਪਣੇ ਆਪ 'ਚ ਪੂਰਾ, ਬਟ ਕਰਮ ਨਹੀਂ ਹੈ, ਬਟ ਫਿਰ ਵੀ ਵਾਕ ਕੀ ਆਪਣੇ ਆਪ 'ਚ ਪੂਰਾ। ਮੀਂਹ ਪੈਂਦਾ ਹੈ। ਮੁੰਡਾ ਰੋਂਦਾ ਹੈ, ਮੁੰਡਾ ਰੋਂਦਾ ਹੈ, ਇੱਥੇ ਆਪਾਂ ਮੂਹਰੇ ਸਵਾਲ ਨਹੀਂ ਪੁੱਛਾਂਗੇ ਤਾਂ ਕੀ ਰੋਂਦਾ ਹੈ, ਬਸ ਰੋਂਦਾ ਹੈ, ਪੂਰਾ ਵਾਕ ਆ। ਠੀਕ ਆ, ਤਾਂ ਇਹਦੇ ਵਿੱਚ ਕਰਮ ਨਾ ਹੁੰਦੇ ਹੋਏ ਵੀ ਵਾਕ ਜਦੋਂ ਆਪਣੇ ਆਪ ਦੇ ਵਿੱਚ ਪੂਰਾ ਹੋ ਜੇ ਤਾਂ ਉਹਨੂੰ ਆਪਾਂ ਕਹਾਂਗੇ ਪੂਰਨ ਅਕਰਮਕ ਕਿਰਿਆ। ਇਹਨਾਂ ਵਾਕਾਂ ਵਿੱਚ ਕੁੜੀ ਤੇ ਮੀਂਹ ਕਰਤਾ, ਸੌਂ ਗਈ ਤੇ ਪੈਂਦਾ ਹੈ ਅਕਰਮਕ ਕਿਰਿਆਵਾਂ ਹਨ, ਕਰਮ ਦਾ ਨਹੀਂ ਹੈ, ਬਟ ਫਿਰ ਵੀ ਇੱਕ ਵਾਕ ਆਪਣੇ ਆਪ ਦੇ ਵਿੱਚ ਪੂਰਾ ਮੀਨਿੰਗ ਦੇ ਰਿਹਾ। ਓਕੇ, ਇਹ ਹੁੰਦੀ ਹੈ ਪੁੱਤ ਸਾਡੀ ਪੂਰਨ ਅਕਰਮਕ ਕਿਰਿਆ, ਜਿਹਦੇ ਵਿੱਚ ਕਰਮ ਨਹੀਂ ਫਿਰ ਵੀ ਮੀਨਿੰਗ ਹੈ ਵਾਕ ਦਾ। ਅਪੂਰਨ ਅਕਰਮਕ ਕਿਰਿਆ, ਅਕਰਮਕ ਕਰਮ ਇੱਥੇ ਵੀ ਨਹੀਂ ਹੈ ਬਟ ਪੂਰਾ ਮੀਨਿੰਗ ਨਹੀਂ ਹੋਊਗਾ। ਇੱਥੇ ਜਦੋਂ ਵੀ ਕੋਈ ਵਾਕ ਆਊਗਾ ਆਪਣੇ ਦਿਮਾਗ ਦੇ ਵਿੱਚ ਸਵਾਲ ਆਉਣਗੇ, ਠੀਕ ਆ, ਕਿ ਕੀ ਹੋ ਗਿਆ ਹੋਣਾ। ਜਿਹੜੀ ਅਕਰਮਕ ਕਿਰਿਆ ਆਪਣੇ ਕਰਤਾ ਨਾਲ ਮਿਲ ਕੇ ਸਾਰਥਿਕ ਵਾਕ ਨਾ ਬਣਾ ਸਕੇ ਉਸ ਨੂੰ ਅਪੂਰਨਕ ਅਕਰਮਕ ਕਿਰਿਆ ਆਖਦੇ ਹਨ। ਪਾਣੀ ਹੋ ਗਿਆ, ਨਹੀਂ ਪਤਾ ਨਾ, ਗਰਮ ਹੋ ਗਿਆ, ਖਰਾਬ ਹੋ ਗਿਆ, ਠੰਡਾ ਹੋ ਗਿਆ, ਕੀ ਹੋ ਗਿਆ ਪਾਣੀ ਨਹੀਂ ਪਤਾ ਨਾ, ਦੁੱਧ ਹੋ ਗਿਆ। ਠੀਕ ਆ, ਤਾਂ ਇਹਦੇ ਵਿੱਚ ਕੀ ਆ? ਕਰਤਾ, ਕਿਰਿਆ।
ਕਰਮ ਨਹੀਂ ਹੈ ਤੇ ਬਟ ਵਾਕ ਵੀ ਪੂਰਾ ਨਹੀਂ ਬਣਿਆ, ਤਾਂ ਇਹ ਬਣ ਗਈ ਪੁੱਤ ਅਪੂਰਨ ਅਕਰਮਕ ਕਿਰਿਆ। ਓਕੇ, ਵਾਕ ਵਿੱਚ ਕਰਤਾ ਤੇ ਅਕਰਮਕ ਕਿਰਿਆਵਾਂ ਦੋਵੇਂ ਆਏ ਹਨ, ਬਟ ਫਿਰ ਵੀ ਵਾਕ ਅਧੂਰਾ ਤੇ ਅਪੂਰਨ ਹੈ, ਕਿਉਂਕਿ ਇਹ ਵਾਕ ਦਿਮਾਗ ਵਿੱਚ ਕਾਫੀ ਜ਼ਿਆਦਾ ਆਪਣੀ ਪਰਸਨਲ ਦੀ ਚੜੀ ਲਾ ਦਿੰਦਾ ਕਿ ਕੀ ਹੋ ਗਿਆ ਹੋਊਗਾ, ਪਾਣੀ ਨੂੰ ਕੀ ਹੋ ਗਿਆ ਹੋਊਗਾ, ਦੁੱਧ ਨੂੰ ਕੀ ਹੋ ਗਿਆ ਹੋਊਗਾ, ਗਰਮ ਹੋ ਗਿਆ, ਖਰਾਬ ਹੋ ਗਿਆ, ਠੰਡਾ ਹੋ ਗਿਆ। ਇਸ ਤਰੀਕੇ ਨਾਲ ਇਹ ਕਿਹੜੇ ਨੇ ਪੁੱਤ? ਅਪੂਰਨ ਅਕਰਮਕ ਕਿਰਿਆਵਾਂ। ਓਕੇ, ਆ ਤੁਹਾਡਾ ਪੀ ਵਾਈ ਕਿਊ ਆ ਦੋ ਹਜ਼ਾਰ ਤੇਈ ਦਾ। ਅਕਰਮਕ ਕਿਰਿਆਵਾਂ ਕਿਰਿਆ ਤੋਂ ਕੀ ਭਾਵ ਹੁੰਦਾ ਹੈ? ਵਾਕ ਵਿੱਚ ਜਿਹੜੀ ਕਿਰਿਆ ਕਰਤਾ ਤੋਂ ਬਿਨਾਂ ਆਵੇ, ਵਾਕ ਵਿੱਚ ਜਿਹੜੀ ਕਿਰਿਆ ਕਰਤਾ ਤੇ ਕਰਮ ਤੋਂ ਬਿਨਾਂ ਆਵੇ, ਵਾਕ ਵਿੱਚ ਜਿਹੜੀ ਕਿਰਿਆ ਕਰਮ ਤੋਂ ਬਿਨਾਂ ਆਵੇ, ਵਾਕ ਵਿੱਚ ਜਿਹੜੀ ਕਿਰਿਆ ਕਰਮ ਤੋਂ ਬਿਨਾਂ ਨਾ ਆਵੇ। ਓਕੇ, ਤਾਂ ਇਹ ਆਪਾਂ ਪਿੱਛੇ ਦੇਖਿਆ ਅਕਰਮਕ ਕਿਰਿਆ, ਅਕਰਮਕ ਕਿਰਿਆ ਜਿਹਦੇ ਵਿੱਚ ਕਰਮ ਨਹੀਂ ਹੈ, ਤਾਂ ਵਾਕ ਵਿੱਚ ਜਿਹੜੀ ਕਿਰਿਆ ਕਰਮ ਤੋਂ ਬਿਨਾਂ ਆਵੇ ਉਹਨੂੰ ਆਪਾਂ ਕਹਿੰਦੇ ਆ ਅਕਰਮਕ ਕਿਰਿਆ। ਅਗਲਾ ਇਹ ਵੀ ਤੁਹਾਡਾ ਪੀ ਵਾਈ ਕਿਊ ਆ। ਜਿਸ ਵਾਕ ਵਿੱਚ ਕੇਵਲ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਉਸ ਨੂੰ ਕੀ ਕਹਿੰਦੇ ਹਨ? ਜਿਸ ਵਿੱਚ ਕੇਵਲ, ਓਕੇ ਪੁੱਤ, ਜਿਹੜਾ ਹੁਣ ਵਾਕ ਆ ਦਾ ਵਾਕ ਦਾ ਸਭ ਤੋਂ ਜਿਹੜਾ ਮੇਨ ਆ ਕਿਰਿਆ, ਕਿਰਿਆ ਤੋਂ ਬਿਨਾਂ ਆਪਾਂ ਕਿਸੇ ਵੀ ਵਾਕ ਦੀ ਕਲਪਨਾ ਨਹੀਂ ਕਰ ਸਕਦੇ। ਰਾਮ ਕਿਤਾਬ ਪੜ੍ਹਦਾ ਹੈ, ਰਾਮ ਕਿਤਾਬ ਪੜ੍ਹਦਾ ਹੈ, ਠੀਕ ਆ। ਇਹਦੇ ਵਿੱਚ ਮੰਨ ਲਓ ਆਪਾਂ ਕਿਤਾਬ ਕੱਟਤੀ, ਰਾਮ ਪੜ੍ਹਦਾ ਹੈ, ਆਪਣੇ ਆਪ 'ਚ ਪੂਰਾ ਵਾਕ ਆ ਦਾ। ਕਿਤਾਬ ਪੜ੍ਹਦਾ ਹੈ, ਇਹ ਵੀ ਆਪਣੇ ਆਪ 'ਚ ਪੂਰਾ ਵਾਕ ਆ, ਬਟ ਜੇ ਮੈਂ ਪੜ੍ਹਦਾ ਕੱਟਦਾ, ਇਕੱਲਾ ਰਾਮ ਤੇ ਕਿਤਾਬ, ਇਹ ਦੋ ਸ਼ਬਦ ਰਹਿ ਜਾਣਗੇ। ਓਕੇ, ਪੜ੍ਹਦਾ ਹੈ ਵੀ ਆਪਣੇ ਆਪ ਦੇ ਵਿੱਚ ਇੱਕ ਤਰੀਕੇ ਦਾ ਪੂਰਾ ਵਾਕ ਆਪ ਨੂੰ ਕੁਛ ਨਾ ਕੁਛ ਸਮਝ ਦਿੰਦਾ, ਓਕੇ, ਕਿ ਕੋਈ ਕਿਰਿਆ ਹੋ ਰਹੀ ਆ, ਠੀਕ ਆ। ਬਟ ਰਾਮ ਕਿਤਾਬ ਪੂਰ ਕੋਈ ਵਾਕ ਦਾ ਕੋਈ ਤੰਤ ਨਹੀਂ ਬਣਿਆ ਦਾ। ਤਾਂ ਕਿਸੇ ਵਾਕ ਦਾ ਜੇ ਪੁੱਛ ਲੈਣ ਸਭ ਤੋਂ ਜ਼ਰੂਰੀ ਜ਼ਰੂਰੀ ਪਾਰਟ ਕਿਹੜਾ ਪੰਜਾਬੀ ਵਾਕ ਦਾ, ਤਾਂ ਸਭ ਤੋਂ ਜ਼ਰੂਰੀ ਵਾਕ ਹੀ ਪੁੱਤ ਸਾਡੀ ਕੀ ਆ? ਕਿਰਿਆ। ਓਕੇ, ਕਿਰਿਆ ਤੋਂ ਬਿਨਾਂ ਆਪਾਂ ਕਿਸੇ ਵੀ ਵਾਕ ਦੀ ਕਲਪਨਾ ਨਹੀਂ ਕਰ ਸਕਦੇ। ਓਕੇ, ਤਾਂ ਵਾਕ ਵਿੱਚ ਕੇਵਲ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਕਿਰਿਆ ਦੇ ਨਹੀਂ ਲਿਖ ਸਕਦੇ ਸੀ, ਕਿਉਂਕਿ ਕਿਰਿਆ ਤੋਂ ਬਿਨਾਂ ਤਾਂ ਆਪਾਂ ਵਾਕ ਦੀ ਕਲਪਨਾ ਹੀ ਨਹੀਂ ਕਰ ਸਕਦੇ। ਤਾਂ ਉਸ ਨੂੰ ਕਿਹੜੀ ਕਿਰਿਆ ਆਖਿਆ ਜਾਂਦਾ ਹੈ? ਕੀ ਹੈ ਨੀ? ਕਰਮ ਨਹੀਂ ਹੈ। ਸਕਰਮਕ ਕਿਰਿਆ, ਮੁੱਖ ਕਿਰਿਆ, ਅਕਰਮਕ ਕਿਰਿਆ, ਕੋਈ ਵੀ ਨਹੀਂ, ਤਾਂ ਉਹਨੂੰ ਕਹਿੰਦੇ ਨੇ ਪੁੱਤ ਅਕਰਮਕ ਕਿਰਿਆ। ਪੀ ਵਾਈ ਕਿਊ ਤੁਹਾਡਾ। ਤਾਂ ਹੁਣ ਆਪਣੀ ਪਹਿਲਾਂ ਵੇਖਿਆ ਆਪਾਂ ਅਕਰਮਕ ਕਿਰਿਆ, ਹੁਣ ਆਪਾਂ ਦੇਖਾਂਗੇ ਸਕਰਮਕ ਕਿਰਿਆ। ਤਾਂ ਸਕਰਮਕ ਕਿਰਿਆ ਜਿਸ ਦੇ ਵਿੱਚ ਕਰਮ ਹੋਵੇ, ਜਿਸ ਦੇ ਵਿੱਚ ਕਰਮ ਹੋਵੇ। ਸਕਰਮ ਕਿਰਿਆ ਤੋਂ ਭਾਵ ਕਰਮ ਸਹਿਤ, ਜਿਸ ਕਿਰਿਆ ਦਾ ਆਪਣਾ ਕੋਈ ਕਰਮ ਹੋਵੇ ਜਿਹਦੇ ਉੱਪਰ ਜਾ ਕੇ ਉਹ ਕਿਰਿਆ ਹੋ ਰਹੀ ਹੁੰਦੀ ਆ। ਜਿਸ ਵਾਕ ਵਿੱਚ ਕਿਰਿਆ ਦਾ ਕਰਤਾ ਅਤੇ ਕਰਮ ਦੋਵੇਂ ਹੋਣ, ਭਾਵ ਕਿਰਿਆ ਦਾ ਪ੍ਰਭਾਵ ਕਰਮ ਤੇ ਪਵੇ, ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਕੁੜੀ ਗਜ਼ਲ ਗਾਉਂਦੀ ਹੈ। ਕੁੜੀ, ਆਹ ਗਜ਼ਲ ਦੇ ਸਪੈਲਿੰਗ ਤੁਹਾਨੂੰ ਬਹੁਤ ਪੁੱਛਦੇ ਨੇ ਪੰਜਾਬ ਵਾਲੇ, ਦੇਖ ਲਿਓ ਨਾਲ ਹੀ, ਠੀਕ ਆ। ਤੇ ਗਾਉਂਦੀ ਦੇ ਉੱਪਰ ਵੀ ਬਿੰਦੀ ਆ। ਕੁੜੀ ਗਜ਼ਲ ਗਾਉਂਦੀ ਹੈ, ਤਾਂ ਇਹਦੇ ਵਿੱਚ ਕੀ ਆ? ਕੁੜੀ ਹੈਗੀ ਪੁੱਤ ਕਰਤਾ, ਗਜ਼ਲ ਕੀ ਆ? ਕਰਮ, ਗਾਉਂਦੀ ਕੀ ਆ? ਕਿਰਿਆ।
ਠੀਕ ਆ, ਤਾਂ ਇਹ ਕੀ ਹੋ ਗਈ ਪੁੱਤ? ਸਕਰਮਕ ਕਿਰਿਆ। ਮੁੰਡਾ ਫੁੱਟਬਾਲ ਖੇਡਦਾ ਹੈ, ਕਰਮ, ਕਰਤਾ ਤੇ ਇਹ ਸਾਰਾ ਕੀ ਹੈ ਪੁੱਤ? ਕਿਰਿਆ। ਤਾਂ ਸਕਰਮਕ ਕਿਰਿਆ ਵੀ ਅੱਗੇ ਸਾਡੇ ਦੋ ਰੂਪਾਂ ਦੇ ਵਿੱਚ ਆ, ਪੂਰਨ ਸਕਰਮਕ ਕਿਰਿਆ ਤੇ ਅਪੂਰਨ ਸਕਰਮਕ ਕਿਰਿਆ। ਪੂਰਨ ਸਕਰਮਕ ਕਿਰਿਆ, ਜਿਹੜੀ ਸਕਰਮਕ ਕਿਰਿਆ ਆਪਣੇ ਕਰਤਾ ਅਤੇ ਕਰਮ ਨਾਲ ਮਿਲ ਕੇ ਪੂਰਾ ਤੇ ਅਰਥਪੂਰਨ ਵਾਕ ਬਣਾਵੇ, ਉਸ ਨੂੰ ਪੂਰਨ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਰਾਮ ਰੋਟੀ ਖਾਂਦਾ ਹੈ, ਰਾਮ ਰੋਟੀ ਖਾਂਦਾ ਹੈ। ਔਰਤਾਂ ਨੇ ਗਿੱਧਾ ਪਾਇਆ। ਆ ਤੁਹਾਡੇ ਆਇਆ ਹੋਇਆ ਪੇਪਰ ਦੇ ਵਿੱਚ ਕੀ ਕਿੱਦਾਂ ਦਾ ਵਾਕ ਆ, ਤਾਂ ਇਹਦੇ ਵਿੱਚ ਕਰਮ ਹੈ ਤੇ ਇੱਕ ਪੂਰਾ ਮੀਨਿੰਗ ਵੀ ਦੇਤਾ, ਰਾਮ ਰੋਟੀ ਖਾਂਦਾ ਹੈ, ਤਾਂ ਇਹਦੇ ਵਿੱਚ ਕਰਮ ਵੀ ਆਇਆ ਤੇ ਇੱਕ ਪੂਰੇ ਦਾ ਪੂਰਾ ਆਪ ਨੂੰ ਸਮਝ ਆ ਗਿਆ ਕਿ ਅੱਛਾ, ਇਹ ਵਾਲਾ ਇਹ ਗੱਲ ਕਹਿਣਾ ਚਾਹੁੰਦਾ। ਆ ਪੂਰਨ ਸਕਰਮਕ ਕਿਰਿਆ, ਇਹਦੇ ਕਰਮ ਇਹਦੇ ਵਿੱਚ ਵੀ ਹੋਊਗਾ, ਬਟ ਇੱਕ ਮੀਨਿੰਗ ਨਹੀਂ ਦਊਗਾ, ਪੂਰਾ ਫੁੱਲ ਮੀਨਿੰਗ ਨਹੀਂ ਹੋਊਗਾ ਇਹਦੇ ਵਿੱਚ। ਜਿਹੜੀ ਸਕਰਮਕ ਕਿਰਿਆ ਜਿਹੜੀ ਸਕਰਮਕ ਕਿਰਿਆ ਆਪਣੇ ਕਰਤਾ ਅਤੇ ਕਰਮ ਨਾਲ ਮਿਲ ਕੇ ਪੂਰਾ ਤੇ ਅਰਥਪੂਰਨ ਵਾਕ ਨਾ ਬਣਾ ਸਕੇ, ਉਸ ਨੂੰ ਅਪੂਰਨ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਰਾਮ ਨੇ ਗਵਾਂਢੀ ਨੂੰ ਦੱਸ ਦਿੱਤਾ। ਰਾਮ ਕੀ ਹੈ ਪੁੱਤ ਇੱਥੇ? ਕਰਤਾ। ਇਹ ਹੈਗੇ ਆਪਣੇ ਸੰਬੰਧਕ ਆਉਣ ਵਾਲੇ, ਇਹ ਹੈਗਾ ਆਪਣਾ ਕਰਮ, ਦੱਸ ਦਿੱਤਾ, ਤੇ ਇਹ ਹੈਗੀ ਪੁੱਤ ਸਾਡੀ ਕਿਰਿਆ। ਇਹਦੇ ਵਿੱਚ ਕਰਮ ਹੈ ਪੁੱਤ, ਬਟ ਇਹ ਨਹੀਂ ਪਤਾ ਲੱਗਿਆ ਤਾਂ ਕੀ ਦੱਸਤਾ, ਕੋਈ ਗੱਲ ਦੱਸਤੀ, ਮਤਲਬ ਕੀ ਕੋਈ ਮੈਸੇਜ ਦੱਸਤਾ, ਕੀ ਦੱਸਿਆ। ਗੀਤਾ ਨੇ ਸੀਤਾ ਨੂੰ ਦੱਸ ਦਿੱਤਾ, ਤਾਂ ਇੱਥੇ ਵੀ ਆਪਣੇ ਦਿਮਾਗ 'ਚ ਕੋਈ ਨਾ ਕੋਈ ਸਵਾਲ ਆਊਗਾ, ਕੀ ਦੱਸਤਾ। ਤਾਂ ਇਹਦੇ ਵਿੱਚ ਕਰਮ ਵੀ ਆਇਆ, ਕਰਤਾ ਵੀ ਆਇਆ ਤੇ ਕਿਰਿਆ ਵੀ ਆਈ, ਬਟ ਇਹ ਫਿਰ ਵੀ ਅਪੂਰਨ ਸਕਰਮਕ ਕਿਰਿਆ, ਇਹਨੇ ਪੂਰਾ ਮੀਨਿੰਗ ਆਪ ਨੂੰ ਨਹੀਂ ਦਿੱਤਾ। ਓਕੇ, ਤਾਂ ਕਰਮ ਦੇ ਆਧਾਰ ਤੇ ਸਾਡੀ ਜਿਹੜੀ ਕਿਰਿਆ ਦੀ ਵੰਡ ਅਸੀਂ ਦੋ ਤਰੀਕੇ ਦੀ ਕਰਦੇ ਹਾਂ, ਅਪੂਰਨ ਸਕਰਮਕ ਕਿਰਿਆ ਤੇ ਸਕਰਮਕ ਕਿਰਿਆ, ਅਕਰਮਕ ਕਿਰਿਆ, ਸਕਰਮਕ ਕਿਰਿਆ। ਓਕੇ, ਅਕਰਮਕ ਕਿਰਿਆ ਜਿਹਦੇ ਵਿੱਚ ਕਰਮ ਨਹੀਂ, ਸਕਰਮਕ ਕਿਰਿਆ ਜਿਹਦੇ ਵਿੱਚ ਕਰਮ ਹੈ। ਅੱਗੇ ਵੀ ਦੋ ਤਰੀਕੇ ਦੀ ਵੰਡ ਹੈ ਇਹਨਾਂ ਦੀ। ਓਕੇ ਪੁੱਤ, ਹੁਣ ਇਹ ਤੁਹਾਡਾ ਪੀ ਵਾਈ ਕਿਊ, ਲੱਕੜਹਾਰਾ ਲੱਕੜ ਚੀਰਦਾ ਹੈ, ਵਾਕ ਵਿੱਚ ਕਿਰਿਆ ਦਾ ਰੂਪ ਹੈ। ਅਕਰਮਕ ਕਿਰਿਆ, ਸਕਰਮਕ ਕਿਰਿਆ, ਸੰਚਾਲਕ ਕਿਰਿਆ, ਪ੍ਰੇਰਣਾਰਥਕ ਕਿਰਿਆ। ਤਾਂ ਕਿਹੜੀ ਕਿਰਿਆ ਇਹ? ਲੱਕੜਹਾਰਾ ਕੀ ਹੈ ਪੁੱਤ? ਕਰਤਾ। ਕਿਰਿਆ ਕਿਰਿਆ ਕਿਤੇ ਹੋ ਰਹੀ ਹੈ? ਲੱਕੜ ਤੇ ਹੋ ਰਹੀ ਹੈ, ਤਾਂ ਹੋ ਆ ਗਿਆ ਆਪਣਾ ਕਰਮ। ਤਾਂ ਇਹ ਕਿਹੜੀ ਹੈ ਪੁੱਤ? ਸਕਰਮਕ ਕਿਰਿਆ। ਜੇ ਪੁੱਤ ਉਹ ਲੱਕੜ ਕੱਟ ਦਿੰਦੇ, ਲੱਕੜਹਾਰਾ ਚੀਰਦਾ ਹੈ, ਤਾਂ ਫਿਰ ਇਹ ਨਹੀਂ ਕੀ ਬਣ ਜਾਣਾ ਸੀ? ਅਕਰਮਕ ਕਿਰਿਆ ਬਣ ਜਾਣਾ ਸੀ, ਕਿਉਂਕਿ ਇਹਦੇ ਵਿੱਚ ਕਰਮ ਨਹੀਂ ਆਇਆ। ਓਕੇ, ਇਹ ਆਪਾਂ ਆਉਣ ਵਾਲੀਆਂ ਕਲਾਸਾਂ ਦੇ ਵਿੱਚ ਦੇਖਾਂਗੇ।
ਤਾਂ ਦੂਜੀ ਤਰੀਕੇ ਦੀ ਜਿਹੜੀ ਵੰਡ ਹੈਗੀ ਆ, ਉਹ ਹੈਗੀ ਆ ਪੁੱਤ ਸਧਾਰਨ ਕਿਰਿਆ, ਜਿਹਦੇ ਵਿੱਚ ਕਰਤਾ ਆਪ ਕੰਮ ਕਰਦਾ। ਪ੍ਰੇਰਣਾਰਥਕ ਪ੍ਰੇਰਣਾਰਥਕ ਕਿਰਿਆ, ਜਿਸ ਤੋਂ ਜਿਸ ਵਿੱਚ ਕਰਤਾ ਕਿਸੇ ਹੋਰ ਤੋਂ ਕੰਮ ਕਰਵਾਉਂਦਾ। ਤੇ ਅੱਗੇ ਹੈਗੀ ਆ ਸਾਡੀ ਦੂਹਰੀ ਪ੍ਰੇਰਣਾਰਥਕ ਕਿਰਿਆ, ਜਿਸ ਵਿੱਚ ਕਰਤਾ ਦੂਜੇ ਨੂੰ ਕਹਿ ਕੇ ਤੀਜੇ ਤੋਂ ਕੰਮ ਕਰਵਾਉਂਦਾ। ਓਕੇ, ਤਾਂ ਹੁਣ ਆਪਾਂ ਕਰਦੇ ਹਾਂ ਦੂਜੀ ਵੰਡ, ਸਧਾਰਨ ਕਿਰਿਆ। ਜਦੋਂ ਕਿਸੇ ਵਾਕ ਵਿੱਚ ਕਿਰਿਆ ਨੂੰ ਕਰਨ ਵਾਲਾ ਕਰਤਾ ਆਪ ਹੋਵੇ, ਆਪ ਕੰਮ ਕਰ ਰਿਹਾ ਹੋਵੇ, ਭਾਵ ਕਿਰਿਆ ਨਾਲ ਕੋਈ ਸੰਬੰਧਕ ਨਾ ਲੱਗਿਆ ਹੋਵੇ, ਤਾਂ ਉਸ ਨੂੰ ਕਹਿਣੇ ਉਸ ਨੂੰ ਸਧਾਰਨ ਕਿਰਿਆ ਕਿਹਾ ਜਾਂਦਾ ਹੈ। ਮੈਂ ਕਿਤਾਬ ਪੜ੍ਹ ਪੜ੍ਹੀ ਹੈ, ਮੈਂ ਕਿਤਾਬ ਪੜ੍ਹੀ ਹੈ, ਤਾਂ ਇਹਦੇ ਵਿੱਚ ਕੌਣ ਹੈ ਪੁੱਤ? ਕਰਤਾ ਆਪ ਕੰਮ ਕਰ ਰਿਹਾ, ਇਹ ਕਰਤਾ, ਇਹ ਸਾਡਾ ਹੈਗਾ ਕਰਮ, ਪੜ੍ਹੀ ਹੈ ਇਹ ਹੈਗੀ ਪੁੱਤ ਸਾਡੀ ਕਿਰਿਆ। ਗੀਤਾ ਰੋਟੀ ਖਾਂਦੀ ਹੈ, ਗੀਤਾ ਕੀ ਹੈ ਪੁੱਤ? ਕਰਤਾ, ਰੋਟੀ ਜਿਹਦੇ ਉੱਪਰ ਕਿਰਿਆ ਹੋ ਰਹੀ ਹੈ ਕਰਮ, ਖਾਂਦੀ ਹੈ ਇਹ ਪੂਰੀ ਕੀ ਹੈ ਪੁੱਤ? ਕਿਰਿਆ। ਵਾਕ ਵਿੱਚ ਕਿਤਾਬ ਪੜ੍ਹਨਾ ਤੇ ਰੋਟੀ ਖਾਣਾ ਕਰਤਾ ਆਪ, ਕਰਤਾ ਆਪ ਖੁਦ ਕੰਮ ਕਰ ਰਿਹਾ, ਤਾਂ ਉਹਨੂੰ ਕਵਾਂਗੇ ਆਪਾਂ ਪੁੱਤ ਸਧਾਰਨ ਕਿਰਿਆ। ਅੱਗੇ ਥੋੜੀ ਜਿਹੜੀ ਇਹ ਹੈ ਪ੍ਰੇਰਣਾਰਥਕ ਕਿਰਿਆ, ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਕਿਰਿਆ ਨੂੰ ਕਰਤਾ ਆਪ ਨਹੀਂ ਕਰ ਰਿਹਾ, ਸਗੋਂ ਕਿਸੇ ਤੋਂ ਕਰਵਾ ਰਿਹਾ। ਅਜੀਤ ਦਾ ਪਿਤਾ ਉਸ ਤੋਂ ਹਰ ਰੋਜ਼ ਭਾਸ਼ਣ ਸੁਣਦਾ ਹੈ। ਕੌਣ ਸੁਣਦਾ ਹੈ? ਅਜੀਤ ਦਾ ਪਿਤਾ। ਕਿ ਅਜੀਤ ਦਾ ਪਿਤਾ ਕਿਸ ਤੋਂ? ਉਸ ਤੋਂ। ਠੀਕ ਆ, ਤਾਂ ਉਹ ਆਪ ਨਹੀਂ ਕੰਮ ਕਰ ਰਿਹਾ, ਕਿਸੇ ਤੋਂ ਕਰਵਾ ਰਿਹਾ। ਰੋਹਿਤ ਆਪਣੇ ਰੋਹਿਤ ਆਪਣੇ ਪਿਤਾ ਤੋਂ ਕੱਪੜੇ ਸਿਲਾਈ ਕਰਵਾਉਂਦਾ ਹੈ। ਰੋਹਿਤ ਕਿਸ ਤੋਂ? ਆਪਣੇ ਪਿਤਾ ਤੋਂ, ਕਿਸੇ ਦੂਜੇ ਤੋਂ ਕੰਮ ਕਰਵਾ ਰਿਹਾ ਦਾ ਪੁੱਤ। ਤਾਂ ਇਹ ਆਪਣੀ ਹੁੰਦੀ ਹੈ ਕਿਸੇ ਦੂਜੇ ਤੋਂ ਕੰਮ ਕਰਵਾਉਣਾ, ਕਰਤਾ ਆਪ ਨਹੀਂ ਕੰਮ ਕਰ ਰਿਹਾ, ਕਿਸੇ ਦੂਜੇ ਤੋਂ ਕਰਵਾ ਰਿਹਾ, ਪ੍ਰੇਰਣਾਰਥਕ ਕਿਰਿਆ। ਤਾਂ ਵਾਕ ਵਿੱਚ ਪਿਤਾ ਕਰਤਾ ਦੁਆਰਾ ਰਾਮ ਤੋਂ ਕਿਰਿਆ ਕਰਵਾਈ ਜਾਂਦੀ ਆ। ਦੂਜੇ ਵਾਕ ਵਿੱਚ ਰੋਹਿਤ ਕਰਤਾ ਆਪਣੇ ਪਿਤਾ ਤੋਂ ਕੰਮ ਕਰਵਾ ਰਿਹਾ। ਓਕੇ, ਤਾਂ ਅੱਗੇ ਆਪਣੀ ਆ ਗਈ ਦੂਹਰੀ। ਦੂਹਰੀ ਜਦੋਂ ਕਰਤਾ ਆਪ ਨਹੀਂ ਕਰ ਰਿਹਾ, ਦੂਜੇ ਨੂੰ ਕਹਿ ਕੇ ਕੰਮ ਤੀਜੇ ਤੋਂ ਕਰਵਾ ਰਿਹਾ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਰਤਾ ਕਿਸੇ ਦੂਜੇ ਵਿਦਿਆਰਥੀ ਨੂੰ ਪ੍ਰੇਰਣਾ ਦੇ ਕੇ ਕਿਸੇ ਤੀਸਰੇ ਤੋਂ ਕਿਰਿਆ ਕਰਵਾਉਂਦਾ ਹੈ। ਇਹ ਤੁਹਾਡੇ ਬਹੁਤ ਵਾਰੀ ਪੁੱਛਦੇ ਨੇ ਪੀਟੀ ਪਲੱਸ ਵਾਲੀ, ਤਾਂ ਉਸ ਨੂੰ ਦੂਹਰੀ ਪ੍ਰੇਰਣਾਰਥਕ ਕਿਰਿਆ ਕਹਿੰਦੇ ਹਨ। ਓਕੇ, ਰਾਮ ਮਦਾਰੀ ਨੂੰ ਕਹਿ ਕੇ ਬਾਂਦਰ ਨੂੰ ਨਚਵਾਉਂਦਾ ਹੈ। ਰਾਮ ਮਦਾਰੀ ਨੂੰ ਕਹਿੰਦਾ ਤੇ ਕੰਮ ਕੌਣ ਕਰਦਾ? ਬਾਂਦਰ ਕਰਦਾ। ਕਾਹਦਾ ਕੰਮ? ਨੱਚਣ ਦਾ। ਓਕੇ, ਤਾਂ ਇਹਦੇ ਵਿੱਚ ਹੋਣਗੇ ਤੀਜੀ ਪ੍ਰਕਾਰ ਦੀ ਜਿਹੜੀ ਕਿਰਿਆ ਹੁੰਦੀ ਹੈ ਪੁੱਤ, ਉਹ ਹੁੰਦੀ ਹੈ ਸਾਡੀ ਅਕਹਿਰੀ ਕਿਰਿਆ ਜਾਂ ਹੁੰਦੀ ਹੈ ਸੰਯੁਕਤ ਕਿਰਿਆ। ਅਕਹਿਰੀ ਕਿਰਿਆ ਜਿਹੜੀ ਇੱਕ ਸ਼ਬਦ ਤੋਂ ਬਣਦੀ ਆ, ਅਕਹਿਰੀ ਕਿਰਿਆ ਜਿਹੜੀ ਇੱਕ ਸ਼ਬਦ ਤੋਂ ਬਣਦੀ ਆ। ਸੰਯੁਕਤ ਕਿਰਿਆ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਬਣਨ ਵਾਲੀ ਕਿਰਿਆ ਨੂੰ ਆਪਾਂ ਕਵਾਂਗੇ, ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਬਣਨ ਵਾਲੀ ਕਿਰਿਆ ਨੂੰ ਅਸੀਂ ਕਵਾਂਗੇ ਸੰਯੁਕਤ ਕਿਰਿਆ, ਤੇ ਜਾਂ ਹੈਗੀ ਅਕਹਿਰੀ ਕਿਰਿਆ ਜਾਂ ਸੰਯੁਕਤ ਕਿਰਿਆ।
ਓਕੇ, ਇਕਹਿਰੀ ਕਿਰਿਆ, ਜਦੋਂ ਵਾਕ ਵਿੱਚ ਵਰਤੀ ਜਾਣ ਵਾਲੀ ਕਿਰਿਆ ਇੱਕ ਸ਼ਬਦੀ ਹੋਵੇ ਤਾਂ ਉਸ ਨੂੰ ਇਕਹਿਰੀ ਕਿਰਿਆ ਕਿਹਾ ਜਾਂਦਾ ਹੈ। ਮੈਂ ਕਿਤਾਬ ਪੜ੍ਹੀ। ਮੈਂ ਕਿਤਾਬ, ਜੇ ਇਕੱਲਾ ਪੜ੍ਹ ਹੁੰਦਾ, ਇਹਦਾ ਹੁੰਦਾ ਪੁੱਤ ਤਾਤੂ, ਪੜ੍ਹੀ ਤਾਂ ਮਤਲਬ ਇਹ ਪਲੱਸ ਹੋ ਕੇ ਆਉਂਦਾ ਨਾ, ਜਦੋਂ ਆਪਾਂ ਲਿਪੀ ਕਰਾਂਗੇ ਉਦੋਂ ਆਪਾਂ ਇਹ ਚੀਜ਼ਾਂ ਕਰਾਂਗੇ, ਠੀਕ ਆ। ਤਾਂ ਇਹ ਬੋਲਿਆ ਇਸ ਤਰੀਕੇ ਨਾਲ ਜਾਂਦਾ, ਬਟ ਲਿਖਿਆ ਇਸ ਤਰੀਕੇ ਨਾਲ ਜਾਂਦਾ। ਤਾਂ ਇਹ ਤਾਤੂ ਤੋਂ ਕਿਰਿਆ ਬਣਦੀ ਆ। ਇੱਥੇ ਇਹ ਨਹੀਂ ਕਹਿ ਦੇਣਾ ਕਿ ਮੈਡਮ ਤੁਸੀਂ ਤਾਂ ਕਿਹਾ ਸੀ ਪੜ੍ਹ ਇੱਕ ਤਾਤੂ ਹੁੰਦਾ, ਠੀਕ ਆ, ਬਟ ਇੱਥੇ ਕੀ ਹੈ ਪੁੱਤ? ਕੋਈ ਕਿਰਿਆ ਹੋ ਚੁੱਕੀ ਆ, ਮੈਂ ਕਿਤਾਬ ਪੜ੍ਹੀ, ਠੀਕ ਆ। ਤਾਂ ਕੀ ਹੈ? ਇੱਕ ਸ਼ਬਦ ਦੀ ਕਿਰਿਆ। ਕਿਤਾਬ ਕੀ ਹੈ ਪੁੱਤ ਇੱਥੇ? ਕਰਮ। ਮੈਂ ਕੀ ਹੈ ਇੱਥੇ? ਕਰਤਾ। ਕਰਤਾ, ਕਰਮ ਤੇ ਕਿਰਿਆ। ਓਕੇ। ਸੰਯੁਕਤ ਕਿਰਿਆ, ਜਦੋਂ ਵਾਕ ਵਿੱਚ ਵਰਤੀ ਜਾਣ ਵਾਲੀ ਕਿਰਿਆ ਇੱਕ ਤੋਂ ਵੱਧ ਸ਼ਬਦੀ ਹੋਵੇ ਤਾਂ ਉਸ ਨੂੰ ਸੰਯੁਕਤ ਕਿਰਿਆ ਕਿਹਾ ਜਾਂਦਾ ਹੈ। ਤੂੰ ਗੀਤਾ ਨਾਲ ਖੇਡਦੀ ਸੀ। ਤੂੰ ਗੀਤਾ ਨਾਲ ਖੇਡਦੀ ਸੀ। ਤੂੰ ਆਰਾਮ ਨਾਲ ਪੜ੍ਹ ਲਿਆ ਕਰ। ਤੂੰ ਆਰਾਮ ਨਾਲ ਪੜ੍ਹ ਲਿਆ ਕਰ। ਭਾਰਤੀ ਮਹਿਲਾ ਹਾਕੀ ਟੀਮ ਨੇ ਮੈਚ ਜਿੱਤ ਲਿਆ ਸੀ। ਓਕੇ, ਤਾਂ ਇੱਥੇ ਕੀ ਹੈ ਪੁੱਤ? ਜਿੱਤ ਲਿਆ ਸੀ। ਤਾਂ ਇੱਕ, ਦੋ ਜਾਂ ਦੋ ਤੋਂ ਵੱਧ, ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਮਿਲ ਕੇ ਜਦੋਂ ਕਿਰਿਆ ਬਣਦੀ ਆ ਤਾਂ ਉਸ ਨੂੰ ਕਹਿੰਦੇ ਆ ਪੁੱਤ ਆਪਾਂ ਸੰਯੁਕਤ ਕਿਰਿਆ। ਅਗਲੀ ਵੰਡ ਜਿਹੜੀ ਆਪਣੀ ਚੌਥੀ ਪ੍ਰਕਾਰ ਦੀ ਵੰਡ ਆ, ਉਹ ਹੈਗੀ ਆ ਪੁੱਤ ਮੂਲ ਕਿਰਿਆ ਜਾਂ ਹੈਗੀ ਆ ਸਹਾਇਕ ਕਿਰਿਆ। ਮੂਲ ਕਿਰਿਆ, ਓਕੇ। ਰਾਮ ਕਿਤਾਬ ਪੜ੍ਹ ਰਿਹਾ ਹੈ। ਰਾਮ ਕੀ ਹੈ ਪੁੱਤ? ਕਰਤਾ। ਇਹ ਕੀ ਹੈ ਸਾਡਾ? ਕਰਮ। ਪੜ੍ਹ ਰਿਹਾ ਹੈ, ਇਹ ਹੈਗੀ ਆ ਪੁੱਤ ਸਾਡੀ ਪੂਰੀ ਦੀ ਪੂਰੀ ਕਿਰਿਆ। ਬਟ ਜਿਹੜਾ ਪੜ੍ਹ ਆ, ਜਿਹੜਾ ਪੜ੍ਹ ਆ, ਇਹਨੂੰ ਆਪਾਂ ਕਵਾਂਗੇ ਇਹਨੂੰ ਆਪਾਂ ਕਵਾਂਗੇ ਪੁੱਤ ਮੂਲ ਕਿਰਿਆ। ਇਹਨੂੰ ਅੱਗੇ ਵੀ ਆਪਾਂ ਆਉਣ ਵਾਲੀ ਕਲਾਸ ਦੇ ਵਿੱਚ ਅੱਗੇ ਡਿਵਾਈਡ ਕਰਾਂਗੇ ਕਿਰਿਆ ਤੋਂ, ਅਗਲੀ ਕਲਾਸ ਦੇ ਵਿੱਚ ਇਹ ਆ ਜਾਊਗਾ। ਤਾਂ ਇਸ ਵਿੱਚ ਪੜ੍ਹ ਜਾਂ ਪੜ੍ਹ ਰਿਹਾ, ਇਹ ਕੀ ਹੁੰਦਾ ਪੁੱਤ? ਮੂਲ ਕਿਰਿਆ। ਤੇ ਹੈ ਜਿਹੜਾ ਹੁੰਦਾ ਇਹ ਵਾਲਾ ਜਿਹੜਾ ਇਹ ਵਾਲਾ ਜਿਹੜਾ ਇਹ ਹੈਗੀ ਪੁੱਤ ਇਹਦੀ ਸਹਾਇਕ ਕਿਰਿਆ। ਓਕੇ, ਤਾਂ ਅੱਗੇ ਆਪਣੀਆਂ ਸੰਚਾਲਕ ਕਿਰਿਆ ਵੀ ਆਉਣਗੀਆਂ, ਇਹਨਾਂ ਨੂੰ ਆਪਾਂ ਆਉਣ ਵਾਲੀ ਕਲਾਸ ਦੇ ਵਿੱਚ ਵੇਖਾਂਗੇ। ਤਾਂ ਹੁਣ ਤੁਹਾਡੀ ਇਹ ਆ ਗਈ ਤੁਹਾਡੇ ਪੀ ਵਾਈ ਕਿਊ। ਕਿਰਿਆ ਦੇ ਦੋ ਜਾਂ ਤਿੰਨ ਕਲਾਸਾਂ ਹੋਰ ਆਉਣਗੀਆਂ ਪੁੱਤ। ਮੈਂ ਰੋਜ਼ਾਨਾ ਸਕੂਲ ਜਾਇਆ ਕਰਾਂਗਾ। ਓਕੇ, ਤਾਂ ਇਹਦੇ ਵਿੱਚ ਜਿਹੜਾ ਜਾਇਆ ਕਰਾਂਗਾ ਸ਼ਬਦ ਕੀ ਹਨ? ਸਕਰਮਕ ਕਿਰਿਆ ਹਨ, ਮੂਲ ਕਿਰਿਆ ਹਨ, ਅਕਰਮਕ ਕਿਰਿਆ ਹਨ ਜਾਂ ਸੰਯੁਕਤ ਕਿਰਿਆ ਹਨ। ਇਸ ਤਰੀਕੇ ਦਾ ਪੀਟੀ ਪਲੱਸ ਵੀ ਦਾ ਇਹ ਸਵਾਲ, ਠੀਕ ਆ। ਸਕਰਮਕ ਕਿਰਿਆ ਆਪਾਂ ਕਹਿ ਸਕਦੇ ਸੀ, ਬਟ ਜੇ ਉਹਨੇ ਸਕੂਲ ਨੂੰ ਅੰਡਰਲਾਈਨ ਕਰਿਆ ਹੁੰਦਾ। ਓਕੇ, ਮੂਲ ਕਿਰਿਆ ਜੇ ਉਹਨੇ ਇੱਕ ਨੂੰ ਅੰਡਰਲਾਈਨ ਕਰਿਆ ਹੁੰਦਾ। ਅਕਰਮਕ ਕਿਰਿਆ ਦਾ ਹੋ ਹੀ ਨਹੀਂ ਸਕਦੀ ਕਿਉਂਕਿ ਸਕੂਲ ਆਇਆ ਹੋਇਆ। ਤਾਂ ਇਹ ਕੀ ਹੈ ਪੁੱਤ? ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਜਿਹੜੀ ਕਿਰਿਆ ਬਣਦੀ ਆ, ਉਹਨੂੰ ਆਪਾਂ ਕਹਿੰਦੇ ਆ ਪੁੱਤ ਸੰਯੁਕਤ ਕਿਰਿਆ।
ਤਾਂ ਇਹ ਤੁਹਾਡੀ ਕਿਰਿਆ ਤੁਹਾਡੀ ਇੱਥੇ ਖਤਮ ਹੋਈ। ਤਾਂ ਹੁਣ ਤੁਹਾਨੂੰ ਨਾ ਕਿ ਮਤਲਬ ਤੁਸੀਂ ਦੇਖਦੇ ਹੋ ਮੁਹਾਵਰੇ ਅਖਾਣ ਬਹੁਤ ਤੰਗ ਕਰਦੇ ਨੇ। ਹੁਣ ਗ੍ਰਾਮਰ ਦੀਆਂ ਕਲਾਸਾਂ ਦੇ ਵਿੱਚ ਨਾਲ ਨਾਲ ਤੁਹਾਨੂੰ ਅਖਾਣ ਤੇ ਮੁਹਾਵਰੇ ਮਿਲਣਗੇ। ਜ਼ਿਆਦਾ ਤਾਂ ਨਹੀਂ ਆਪਾਂ ਕਰ ਸਕਦੇ, ਬਟ ਹਰੇਕ ਕਲਾਸ ਦੇ ਵਿੱਚ ਛੇ ਤੋਂ ਸੱਤ ਅਖਾਣ ਤੇ ਮੁਹਾਵਰੇ ਲੈ ਕੇ ਆਇਆ ਕਰਾਂਗੇ। ਬਟ ਫਿਰ ਵੀ ਮਤਲਬ ਜਿਹੜੇ ਬੱਚਿਆਂ ਨੇ ਅਖਾਣ ਤੇ ਮੁਹਾਵਰੇ ਚੰਗੇ ਤਰੀਕੇ ਨਾਲ ਤਿਆਰ ਕਰਨੇ ਦਾ, ਟੈਲੀਗ੍ਰਾਮ ਤੇ ਇੱਕ ਫ੍ਰੀ 'ਚ ਬੁੱਕ ਦੀ ਪੀਡੀਐਫ ਮਿਲਦੀ ਆ, ਸੁਖਦੇਵ ਮਾਧਵੀਪੁਰੀ ਦੀ ਬੁੱਕ, ਸੁਖਦੇਵ ਮਾਧਵੀਪੁਰੀ ਸਰਚ ਕਰ ਲਿਓ ਤਾਂ ਬੁੱਕ ਆ ਜਾਊਗੀ, ਤਾਂ ਉਹਦੇ ਵਿੱਚ ਵੀ ਪੜ੍ਹਨੇ ਆ ਪੁੱਤ। ਹੁਣ ਆਪਣੀ ਲਗਾਤਾਰ ਹੀ ਕਲਾਸਾਂ ਆਇਆ ਕਰਨਗੀਆਂ, ਤਾਂ ਡੇਲੀ ਤੁਹਾਨੂੰ ਛੇ ਤੋਂ ਸੱਤ ਕੋਸ਼ਿਸ਼ ਕਰਿਆ ਕਰਾਂਗੇ, ਜੇ ਕੋਈ ਛੋਟਾ ਟੌਪਿਕ ਆਉਂਦਾ, ਠੀਕ ਆ, ਤਾਂ ਉਹਦੇ ਵਿੱਚ ਦਸ ਤੋਂ ਬਾਰਾਂ ਮੁਹਾਵਰੇ ਅਖਾਣ ਦੇਣੇ ਆ। ਓਕੇ, ਤਾਂ ਹੁਣ ਇਹ ਤੁਸੀਂ ਨਾਲ ਨਾਲ ਨੋਟ ਕਰਦੇ ਰਹਿਣਾ। ਉਜਾੜ ਮੱਲਣਾ, ਘਰ ਘਾਟ ਤਿਆਗ ਕੇ ਫਕੀਰ ਹੋ ਜਾਣਾ। ਘਰ ਘਾਟ ਆਪਣਾ ਮਤਲਬ ਆਪਦਾ ਮਕਾਨ ਵਗੈਰਾ ਛੱਡ ਕੇ ਫਕੀਰ ਹੋ ਜਾਣਾ। ਅੱਕਾਂ ਨੂੰ ਬਾੜ ਕਰਨਾ, ਬੇਲੋੜੀ ਚੀਜ਼ ਦੀ ਰਾਖੀ ਕਰਨਾ। ਅੱਕਾਂ ਨੂੰ ਬਾੜ ਕਰਨਾ, ਬੇਲੋੜੀ ਚੀਜ਼ ਦੀ ਦੀ ਰਾਖੀ ਕਰਨਾ, ਕਿ ਹੁਣ ਅੱਕਾਂ ਤੋਂ ਕਿਹੜਾ ਆਪਾਂ ਨੂੰ ਕੁਛ ਮਿਲਦਾ? ਆਪਾਂ ਕਣਕ ਦੀ ਰਾਖੀ ਰੱਖ ਸਕਦੇ ਹਾਂ, ਹੋਰ ਅੱਕਾਂ ਦੀ ਰਾਖੀ ਕੌਣ ਰੱਖਦਾ? ਬੇਲੋੜੀ ਚੀਜ਼ ਦੀ ਰਾਖੀ ਕਰਨਾ। ਅੱਖ ਪਰਤ ਕੇ ਵੇਖਣਾ, ਅੱਖ ਪਰਤ ਕੇ ਦੇਖਣਾ, ਮਾੜੀ ਨਜ਼ਰ ਨਾਲ ਵੇਖਣਾ ਜਾਂ ਰੋਹ ਪਾਉਣ ਵਾਲੇ ਯਤਨ ਕਰਨਾ। ਓਕੇ, ਅਗੇਰ ਕਰਨਾ, ਸਹਾਇਤਾ ਕਰਨੀ ਜਾਂ ਭਲਾ ਕਰਨਾ ਕਿਸੇ ਦਾ। ਅਗੇਰ ਹੀ ਕਰ ਦਿਆ ਕਰੋ ਕਿਸੇ ਦੀ, ਆਪਾਂ ਕਹਿੰਦੇ ਹਾਂ ਕਿਸੇ ਨੂੰ ਕਿਸੇ ਦੀ ਉਂਗ ਕਿਸੇ ਨੂੰ ਉਂਗਲ ਫੜਾ ਦਿਆ ਕਰੋ, ਠੀਕ ਆ। ਤਾਂ ਅਗੇਰ ਕਰਨਾ, ਸਹਾਇਤਾ ਕਰਨੀ ਜਾਂ ਭਲਾ ਕਰਨਾ। ਆਟੇ ਵਿੱਚ ਲੂਣ ਹੋਣਾ, ਬਹੁਤ ਥੋੜ੍ਹੀ ਗਿਣਤੀ ਵਿੱਚ ਹੋਣਾ। ਆਟੇ ਵਿੱਚ ਲੂਣ ਹੋਣਾ, ਬਹੁਤ ਥੋੜ੍ਹੀ ਗਿਣਤੀ ਵਿੱਚ ਹੋਣਾ। ਆਪਣੇ ਢਿੱਡ ਤੇ ਹੱਥ ਫੇਰਨਾ, ਆਪਣੀ ਖੁਦਗਰਜੀ ਮੁੱਖ ਰੱਖਣਾ। ਆਪਣੇ ਢਿੱਡ ਤੇ ਹੱਥ ਫੇਰਨਾ, ਆਪਣੀ ਖੁਦਗਰਜੀ ਮੁੱਖ ਰੱਖਣਾ। ਇੱਕ ਹੁੰਦਾ ਮਤਲਬ ਇਹ ਵਾਲੇ ਕਰਾਂਗੇ ਆਪਾਂ, ਊੜੇ ਵਾਲੇ ਅਸੀਂ ਵੇਖੇ ਸੀ, ਜ਼ਿਆਦਾ ਇੰਪੋਰਟੈਂਟ ਨਹੀਂ ਸੀਗੇ, ਹਨਾ। ਆੜੇ ਵਾਲੇ ਅਸੀਂ ਚੱਕੇ ਹੋਏ ਨੇ ਸਾਰੇ। ਇਸ ਤਰੀਕੇ ਨਾਲ ਜਿੰਨੇ ਵੀ ਆੜੇ, ਮਤਲਬ ਇਸ ਤਰੀਕੇ ਨਾਲ ਚੱਲਾਂਗੇ ਆਪਾਂ, ਵਰਣਮਾਲਾ ਦੇ ਤਰੀਕੇ ਨਾਲ ਹੀ ਚੱਲਾਂਗੇ। ਤੇ ਬਾਕੀ ਬਹੁਤ ਕਿਰਿਆ ਤੇ ਕਲਾਸਾਂ ਦੋ ਜਾਂ ਤਿੰਨ ਕਿਤਾਬਾਂ ਕਲਾਸਾਂ ਹੋਰ ਆਉਣਗੀਆਂ ਨਾਲ ਪੀ ਵਾਈ ਕਿਊ। ਤੁਸੀਂ ਜਿੰਨੇ ਕਿਰਿਆ ਤੇ ਪੀ ਵਾਈ ਕਿਊ ਕਰੋਗੇ ਉਨਾ ਹੀ ਫਾਇਦਾ, ਕਿਉਂਕਿ ਕਿਰਿਆ ਕਾਫੀ ਗੁੰਝਲਦਾਰ ਆ। ਓਕੇ, ਤਾਂ ਹੁਣ ਜਿਹੜੀਆਂ ਅਗਲੀਆਂ ਤੁਹਾਨੂੰ ਕਲਾਸਾਂ ਮਿਲਣਗੀਆਂ, ਉਹ ਮਿਲਣਗੀਆਂ ਸਾਨੂੰ ਤੁਹਾਨੂੰ ਗੁਰਮਤਿ ਕਾਵਿ ਦੇ ਵਿੱਚ ਗੁਰੂ ਨਾਨਕ ਦੇਵ ਦੀਆਂ ਬਾਰਾਂ, ਤੇ ਇੱਕ ਬੱਚੇ ਦਾ ਸੀਗਾ ਕਿ ਗੁਰਮਤਿ ਗੁਰੂ ਨਾਨਕ ਦੇਵ ਦੀਆਂ ਉਦਾਸੀਆਂ ਤੇ। ਤਾਂ ਅਗਲੀਆਂ ਕਲਾਸਾਂ ਤੁਹਾਨੂੰ ਜਿਹੜੀਆਂ ਤਿੰਨ ਦਿਨ ਤੁਹਾਨੂੰ ਗ੍ਰਾਮਰ ਦੇ ਮਿਲਣੀਆਂ, ਤਿੰਨ ਦਿਨ ਮਿਲਣੀਆਂ ਤੁਹਾਨੂੰ ਸਾਹਿਤ ਦੇ ਵਿੱਚ। ਸਾਹਿਤ ਦੇ ਵਿੱਚ ਅਸੀਂ ਗੁਰੂ ਨਾਨਕ ਦੇਵ ਦੀਆਂ ਉਦਾਸੀਆਂ ਤੇ ਬਾਰਾਂ ਦੀ ਕਿਤਾਬ, ਬਾਰਾਂ ਦੀ ਕਲਾਸ ਤਿਆਰ ਕਰਕੇ ਛੇਤੀ ਅਪਲੋਡ ਕਰਾਂਗੇ। ਤਾਂ ਸ਼ੁਕਰੀਆ, ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਪੁੱਤ।